ਰੱਖੜੀ ਦੇ ਤਿਉਹਾਰ ਤੇ ਸ਼ਾਹ ਜੀ ਲਾਟਰੀ ਜਲਾਲਾਬਾਦ ਵਾਲਿਆਂ ਨੇ ਹੁਣ ਲੋਕਾਂ ਨੂੰ ਲੱਖਪਤੀ ਤੋਂ ਕਰੋੜਪਤੀ ਕਰ ਦੇਣਾ ਹੈ। ਕਰੋੜਪਤੀ ਵੀ ਕਰਨਾ ਹੈ। ਰੱਖੜੀ ਬੰਪਰ ਚੱਲ ਰਿਹਾ 7 ਕਰੋੜ ਦਾ, ਤੇ 7 ਕਰੋੜ ਦਾ ਰੱਖੜੀ ਬੰਪਰ ਦੀ ਗੱਲ ਕਰਦੇ ਹਾਂ ਤਾਂ ਸ਼ਾਹ ਜੀ ਲਾਟਰੀ ਵਾਲੇ ਪਹਿਲਾਂ ਕਈਆਂ ਲੋਕਾਂ ਨੂੰ ਲੱਖਪਤੀ ਬਣਾ ਚੁੱਕੇ ਨੇ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਿੰਦੇ ਆ, ਸਾਰੇ ਉਹ ਲੋਕ ਨੇ ਜਿਨ੍ਹਾਂ ਦੇ ਲੱਖਾਂ ਰੁਪਈਆ ਦੇ ਇਨਾਮ ਨਿਕਲ ਚੁੱਕੇ ਨੇ। ਕੱਲੇ ਜਲਾਲਾਬਾਦ ਨਹੀਂ, GURUHARSAHAI, ਗੋਲੂ ਕਾ ਮੋੜ, ਪਿੰਡੀ, ਪਤਾ ਨਹੀਂ ਕਿੰਨਾ ਕਿੰਨਾ ਲੋਕਾਂ ਦੇ ਇਨਾਮ ਕੱਢਤੇ। ਅੱਜ ਜਲਾਲਾਬਾਦ ਉਸ ਦੁਕਾਨ ਦੇ ਵਿੱਚ ਹੈਗੇ ਆ ਜਿਸ ਦੁਕਾਨ ਨੇ ਲੋਕਾਂ ਨੂੰ ਲੱਖਪਤੀ ਬਣਾਇਆ ਤੇ ਹੁਣ ਕਰੋੜਪਤੀ ਬਣਾਉਣ ਦੇ ਲਈ ਇੱਕ ਪਲਾਨ ਜਿਹੜਾ ਇਹਨਾਂ ਨੇ ਤਿਆਰ ਕਰ ਦਿੱਤਾ ਹੈ। ਆਹ ਲਾਟਰੀਆਂ ਹੀ ਲਾਟਰੀਆਂ ਪਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। 7 ਕਰੋੜ ਰੁਪਏ ਦਾ ਰੱਖੜੀ ਬੰਪਰ ਜਿਹੜਾ ਨਿਕਲਣ ਜਾ ਰਿਹਾ, ਉਸ ਦੇ ਵਿੱਚ ਸ਼ਾਹ ਜੀ ਲਾਟਰੀ ਵਾਲਿਆਂ ਦੇ ਆਹ ਦੇਖ ਲਓ, ਲੋਕ ਜਿਹੜੇ ਆ ਕਤਾਰਾਂ ਬਣਾ ਕੇ ਆ ਰਹੇ ਆ, ਕਿਉਂਕਿ ਸ਼ਾਹ ਜੀ ਲਾਟਰੀ ਵਾਲਿਆਂ ਦੇ ਜਿਹੜੇ ਨਾਮ ਨਿਕਲਦੇ ਆ ਦੂਜੇ ਨਾਲੋਂ ਹਟ ਕੇ ਨਿਕਲਦੇ ਆ। ਮੁਕੇਸ਼ ਹੋਰੀ ਨੇ, ਜੇ ਮੁਕੇਸ਼ ਦੀ ਸ਼ਕਲ ਦਿਖਾ ਦਿਆਂ ਤਾਂ ਕਈ ਵਾਰ ਤੁਸੀਂ ਗੋਲੂ ਕਾ ਮੋੜ ਦੇਖਿਆ ਹੋਊਗਾ, ਗੁਰੂ ਸਾਹਿਬ ਵੇਖਿਆ ਹੋਊਗਾ, ਘਰ ਘਰ ਜਾ ਕੇ ਟਿਕਟਾਂ ਵੇਚਦਾ ਸੀ। ਅੱਜ ਕਾਊਂਟਰ ਬਣਾ ਕੇ ਲੋਕਾਂ ਨੂੰ ਕਰੋੜਪਤੀ ਕਰ ਰਿਹਾ, ਲੱਖਪਤੀ ਕਰ ਰਿਹਾ। ਮੁਕੇਸ਼ ਜੀ, ਕੀ ਹੈ 7 ਕਰੋੜ ਦਾ ਬੰਪਰ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਤਿਗੁਰੂ ਦਰਬਾਰ ਕੀ ਜੈ, ਸਤਿਗੁਰੂ ਦੀ ਬਹੁਤ ਕਿਰਪਾ ਹੈ, ਬਹੁਤ ਸਾਰੇ ਇਨਾਮ ਲੱਗੇ ਨੇ ਆਪਣੇ ਕੋਲੋਂ, ਬਾਬੇ ਦੀ ਕਿਰਪਾ ਹੈ। ਹੁਣ ਲੈ ਕੇ ਆਏ ਆ 7 ਕਰੋੜ ਪੰਜਾਬ ਸਟੇਟ ਲਾਟਰੀ ਇਨਾਮ ਹੈ ਗਰੰਟਡ। ਟਿਕਟ ਸਿਰਫ 500 ਰੁਪਏ ਦੀ ਹੈ, ਇੱਕੋ ਨੋਟ ਲਾਓ 500 ਦਾ ਤੇ ਲੈ ਜਾਓ 7 ਕਰੋੜ ਰੁਪਈਆ। ਸ਼ਨੀਵਾਰ ਡਰਾ ਨਿਕਲਣਾ ਹੈ 16 ਅਗਸਤ ਨੂੰ। ਹੋਰ ਵੀ ਬਹੁਤ ਸਾਰੇ ਇਨਾਮ ਨੇ, ਪਹਿਲਾ ਇਨਾਮ 7 ਕਰੋੜ ਦਾ ਜੀ।
ਮੁਕੇਸ਼ ਜੀ, ਗੱਲ ਕਰਦੇ ਆ, ਰੱਖੜੀ ਦਾ ਤਿਉਹਾਰ ਹੈ ਅੱਜ, ਤੇ ਰੱਖੜੀ ਦੇ ਤਿਉਹਾਰ ਤੇ ਭੈਣਾਂ ਤੇ ਭਰਾਵਾਂ ਨੂੰ ਤੂੰ ਗਿਫਟ ਦੇਣ ਜਾ ਰਿਹਾ 7 ਕਰੋੜ ਦਾ। ਨਿਕਲੂ ਕਿੰਦਾ? ਜਿਹੜਾ ਲਾਟਰੀ ਪਾਊ।
ਦੇਖੋ, ਜਿਹੜਾ ਕਿਸਮਤ ਅਜਮਾਉਂਦਾ ਹੈ, ਰੱਬ ਉਹਦੀ ਸੁਣਦਾ ਹੈ। ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ। ਜਿਹਨੇ ਟਿਕਟ ਪਾਈ ਹੈ, ਇਨਾਮ ਤਾਂ ਉਹਨੂੰ ਨਿਕਲਣਾ। ਇੰਨੇ ਖਰਚੇ ਕਰਨੇ ਆ, ਚਾਹਨੇ ਵੀ ਇੱਕ ਟਿਕਟ 500 ਦੀ ਤੁਹਾਨੂੰ ਲਾਟਰੀ ਪਾਣੀ ਚਾਹੀਦੀ। ਪਹਿਲਾਂ ਹੀ ਬਹੁਤ ਸਾਰੇ ਇਨਾਮ ਲੱਗੇ ਆਪਣੇ ਕੋਲੋਂ। ਸ਼ੁਰੂ ਹੋਇਆ ਸੀ ਮੰਡੀ ਗੁਰੂ ਸਾਹਿਬ ਤੋਂ ਮੈਂ। ਮੰਡੀ ਗੁਰੂ ਸਾਹਿਬ 'ਚ 5 ਲੱਖ ਨਿਕਲੇ, ਬਹੁਤ ਸਾਰੇ ਇਨਾਮ ਨਿਕਲੇ ਨੇ। 21 ਵਾਰ ਮੈਂ ਲਾਟਰੀ ਵੇਚੀ 5 ਲੱਖ ਦੀ। ਗੋਲੂ ਕਾ ਮੋੜ, ਮੰਡੀ ਗੁਰੂ ਸਾਹਿਬ 'ਚ ਇਨਾਮ ਲੱਗੇ ਨੇ, 11 ਲੱਖ ਲੱਗਿਆ ਮੋਹਨ 9-9 ਲੱਖ ਦੇ ਪ੍ਰਾਈਜ਼, 9 ਲੱਖ ਦੇ 9-9 ਪ੍ਰਾਈਜ਼ ਲੱਗੇ ਨੇ ਰਿਕਾਰਡ ਸ਼ਾਹੀ ਲਾਟਰੀ ਦੇ ਨਾਲ।
ਤੇ ਹੁਣ ਕੀ ਕਰੋੜਪਤੀ ਬਣਾਉਣ ਦੇ ਲਈ ਕੀ ਕੀਤਾ ਜਾ ਰਿਹਾ? ਲੋਕ ਬਹੁਤ ਆ ਰਹੇ ਆ ਤੇਰੇ ਸਟਾਲ ਤੇ, ਕਹਿੰਦੇ ਜਲਾਲਾਬਾਦ ਵਿੱਚ ਜੇ ਲਾਟਰੀ ਪਾਣੀ ਤਾਂ ਲੋਕ ਕਹਿੰਦੇ ਸ਼ਾਹ ਜੀ ਲਾਟਰੀ ਵਾਲਿਆਂ ਕੋਲ ਜਾਓ। ਤੇ ਕੀ ਖਾਸੀਅਤ ਕੀ ਹੈਗੀ ਹੈ ਤੇਰੇ ਕੋਲ, ਕਿਉਂ ਲੋਕ ਜ਼ਿਆਦਾ ਆਉਂਦੇ ਆ?
ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਇਹ ਸ਼ਾਹ ਜੀ ਲਾਟਰੀ ਦੀ ਦੁਕਾਨ ਹੈ, ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਇੱਥੇ ਰੋਜ਼ ਲੈਂਦੇ ਮੇਲੇ। ਤੇ ਹਰ ਗਾਹਕ ਕਹਿੰਦਾ ਹੈ, ਮੇਰੀ ਵਾਰੀ ਆਵੇ, ਮੇਰੀ ਲਾਟਰੀ ਨਿਕਲੇ। ਸਾਰੇ ਕਹਿੰਦੇ ਨੇ ਮੇਰੀ ਵਾਰੀ ਕਦੋਂ ਆਊਗੀ, ਤੇ ਵਾਰੀ ਆਣੀ ਸ਼ਾਹ ਜੀ ਲਾਟਰੀ ਤੋਂ। ਇਸ ਵਾਰ ਗੁਰੂ ਸਾਹਿਬ ਸਾਰੇ ਇਲਾਕੇ ਆਓ, ਚੱਕੋ ਐਕਟਿਵਾ, ਚੱਕੋ ਸਕੂਟਰ ਤੇ ਸ਼ਾਹ ਜੀ ਲਾਟਰੀ ਤੇ ਪਹੁੰਚੋ, ਸ਼ਹੀਦ ਸਿੰਘ ਪਾਰਕ, ਮੁਕਤਸਰ ਰੋਡ, ਜਲਾਲਾਬਾਦ।
ਐਕਟਿਵ ਕਰੋੜਪਤੀ ਕੱਢ ਦੇਣਾ 7 ਕਰੋੜ ਵਾਲਾ।
ਪਹਿਲਾ ਇਨਾਮ 7 ਕਰੋੜ ਦਾ ਹੈ, 20 ਲੱਖ ਦੇ ਪੰਜ ਪ੍ਰਾਈਜ਼ ਨੇ, 10 ਲੱਖ ਦੇ ਪੰਜ ਪ੍ਰਾਈਜ਼ ਨੇ, 5 ਲੱਖ ਦੇ ਪੰਜ ਪ੍ਰਾਈਜ਼ ਨੇ। ਹੋਰ ਬਹੁਤ ਸਾਰੇ ਇਨਾਮ ਨਿਕਲਣੇ, ਇੱਕੋ ਇਨਾਮ ਨਹੀਂ ਨਿਕਲਣਾ, ਘੱਟੋ ਘੱਟ 17 ਕਰੋੜ ਰੁਪਏ ਦੇ ਇਨਾਮ ਨਿਕਲਣੇ ਆ। ਹਰ ਬੰਦਾ ਚਾਹੀਦਾ ਆਪਣੀ ਕਿਸਮਤ।
7 ਕਰੋੜ ਦਾ ਨਹੀਂ, 17 ਕਰੋੜ ਦੇ ਟੋਟਲ ਇਨਾਮ ਨੇ। ਜਿੱਦਾਂ 7 ਕਰੋੜ ਦਾ ਨਿਕਲਿਆ ਹੁੰਦਾ ਕੀ ਨਿਕਲ ਸਕਦਾ?
ਪਹਿਲਾ ਇਨਾਮ 7 ਕਰੋੜ ਦਾ ਨਿਕਲਣਾ ਜੀ। ਇਸ ਤੋਂ ਇਲਾਵਾ ਹੋਰ ਛੋਟੇ ਪ੍ਰਾਈਜ਼ ਨੇ। ਹਰ ਗਾਹਕ ਨੂੰ ਚਾਹੀਦਾ ਆਪਣੀ ਕਿਸਮਤ ਅਜਮਾਣੀ ਚਾਹੀਦੀ ਹੈ। ਤੇ ਕਿਸਮਤ ਅਜਮਾਣੀ ਕਿੱਥੇ ਐ ਤੁਸੀਂ? ਸ਼ਾਹ ਜੀ ਲੋਟਰੀ ਏਜੰਸੀ ਜਲਾਲਾਬਾਦ, ਜਲਾਲਾਬਾਦ ਦੀ ਪਹਿਲੀ, ਪੁਰਾਣੀ ਤੇ ਮਸ਼ਹੂਰ ਦੁਕਾਨ ਹੈ ਜੀ ਇਹ।
ਤੇ ਸ਼ੋਕ ਹੈ ਆਪਾਂ ਦੂਜਾ ਮੁਕੇਸ਼, ਐਡਰੈਸ ਦੱਸ ਦੇ ਹੈਗੀ ਆ, ਦੁਕਾਨ ਕਿੱਥੇ ਹੈਗੀ ਆ ਤੇ ਮੋਬਾਈਲ ਨੰਬਰ ਵੀ ਬੋਲ ਦੇ।
ਦੇਖੋ ਜੀ, ਸਾਡੇ ਜਿਹੜੇ ਸਾਡੇ ਮੋਬਾਈਲ ਤੁਹਾਡੀ ਸਕਰੀਨ ਚੱਲਣਗੇ। ਸਾਡਾ ਮੋਬਾਈਲ ਨੰਬਰ 9876101525, 9876140554।
ਅੱਛਾ, 7 ਕਰੋੜ ਵਾਲੀ ਤਾਂ ਹੋ ਗਈ, ਹੋਰ ਕਿਹੜੇ ਬੰਪਰ ਜਿਹੜੇ ਚੱਲ ਰਹੇ ਹੈਗੇ ਆ?
ਇੱਕ ਬੰਪਰ ਹੈ ਜੀ, 2000 ਰੁਪਏ ਦੀ ਟਿਕਟ ਹੈ, ਡਰਾਅ ਹੈ ਕੱਲ। ਪਹਿਲਾ ਇਨਾਮ 1 ਕਰੋੜ ਰੁਪਏ ਦਾ।
ਕਿੰਨੇ ਦੀ ਟਿਕਟ ਹੈ? 2000?
2000 ਰੁਪਏ ਦੀ।
ਅੱਛਾ।
ਪਹਿਲਾ ਇਨਾਮ ਹੈ 1 ਕਰੋੜ ਰੁਪਏ ਦਾ ਜੀ। ਟਿਕਟਾਂ ਦੀ ਗਿਣਤੀ ਬਿਲਕੁਲ ਸੀਮਿਤ ਹੈ, ਬਹੁਤ ਘੱਟ ਟਿਕਟਾਂ ਰਹਿ ਗਈਆਂ, ਡਰਾਅ ਕੱਲ ਨਿਕਲਣਾ ਜੀ।
ਇਹ ਕੱਲ ਨਿਕਲ ਜਾਣਾ।
ਹਾਂਜੀ।
ਤੇ ਜਿਹੜਾ ਰਖੜੀ ਵਾਲਾ ਲੋਕਾਂ ਨੇ ਰਾਖੀ ਬੰਪਰ ਪਾਣਾ ਹੈਗਾ, ਇਹ ਕਿੰਨੀ ਤਰੀਕ ਨੂੰ ਨਿਕਲਣਾ, ਕਿੰਨੇ ਵਜੇ ਨੇ?
16 ਤਰੀਕ ਨੂੰ, ਸ਼ਨੀਵਾਰ ਨੂੰ ਨਿਕਲ ਰਿਹਾ ਜੀ, 16 ਤਰੀਕ ਨੂੰ ਜੀ। 500 ਰੁਪਏ ਦੀ ਟਿਕਟ ਹੈ, ਤੁਸੀਂ ਟਿਕਟ ਲਓ AB set ਦੇ ਨਾਲ ਜੀ। A ਤੇ B same, A ਤੇ B same number ਲਓ ਤਾਂ ਕਿ ਤੁਹਾਡਾ ਪ੍ਰਾਈਸ ਸਲਿੱਪ ਨਾ ਹੋਵੇ ਜੀ।
ਅੱਛਾ, ਦੋ ਟਿਕਟਾਂ ਲੈਣ, ਇੱਕ ਏ ਤੇ ਇੱਕ ਬੀ।
ਪਹਿਲਾ ਪ੍ਰਾਈਜ਼ ਹੈ 7 ਕਰੋੜ ਰੁਪਏ ਦਾ ਜੀ, ਆਪਣਾ 100% ਚਾਂਸ ਦਾ ਇਨਾਮ ਦਾ ਚਾਂਸ ਹੋਏਗਾ ਜੀ।
ਤੇ ਛੋਟੇ ਇਨਾਮ ਵੀ ਇਹਦੇ ਨਾਲ ਰਹਿਣ ਵਾਲੇ ਹੈਗੇ ਆ, ਤੇ ਇਹਦਾ ਮਤਲਬ ਲੋਕਾਂ ਨੂੰ ਕਰੋੜਪਤੀ ਕਰ ਦੇਣਾ ਇੱਥੇ।
ਦੇਖੋ ਜੀ, ਬਹੁਤ ਸਾਰੇ ਇਨਾਮ ਨੇ, ਤੁਸੀਂ ਹਾਲੇ ਸੋਚੀ ਜਾਂਦੇ ਸੀ। ਉਹ ਵਾਹਿਗੁਰੂ ਦੀ ਕਿਰਪਾ ਫੁੱਲ ਹੋ ਜਾਣੀ ਹੈ। ਇੱਕ ਵਾਰ ਤੁਸੀਂ ਸ਼ਾਹ ਜੀ ਦੁਕਾਨ ਤੇ ਟਿਕਟ ਪਾਓ, ਕਿਸਮਤ ਅਜਮਾ ਲਓ ਤੇ ਹੋਏ ਨਹੀਂ ਬੱਲੇ ਬੱਲੇ, ਤੇ ਉਹਨਾਂ ਟੈਂਕੀ ਫੁੱਲ ਵਾਲੀ ਹੋਈ ਨਹੀਂ ਇਸ ਵਾਰੀ।
ਅੱਛਾ ਮੁਕੇਸ਼, ਮੈਂ ਤੇਰੇ ਨਾਲ ਗੱਲ ਕਰਦਾ, GURUHARSAHAI LIVE channel ਨੂੰ ਜਲਾਲਾਬਾਦ, ਫਾਜ਼ਿਲਕਾ, ਫਿਰੋਜ਼ਪੁਰ ਸਾਰਾ ਏਰੀਆ ਦੇਖਦਾ ਹੈਗਾ, ਪੂਰੇ ਵਰਲਡ 'ਚ ਚੱਲਦਾ ਹੈ। ਕੀ ਲੋਕਾਂ ਨੂੰ, ਫਾਜ਼ਿਲਕਾ ਜ਼ਿਲ੍ਹੇ 'ਚ ਖੜੇ ਹੈਗਾ, ਫਾਜ਼ਿਲਕਾ ਜ਼ਿਲ੍ਹੇ ਵਾਲਿਆਂ ਨੂੰ ਕੀ ਅਪੀਲ ਹੈ?
ਦੇਖੋ ਜੀ, ਫਾਜ਼ਿਲਕਾ ਜ਼ਿਲ੍ਹੇ ਨੂੰ, ਫਿਰੋਜ਼ਪੁਰ ਜ਼ਿਲ੍ਹੇ ਨੂੰ ਸਾਡੀ ਦੁਕਾਨ ਤੇ ਜਲਾਲਾਬਾਦ ਪਹੁੰਚੋ ਇੱਕ ਵਾਰ। ਇਸ ਵਾਰ 7 ਕਰੋੜ ਦਾ ਇਨਾਮ ਜਲਾਲਾਬਾਦ 'ਚ ਤੁਹਾਡੀ ਝੋਲੀ ਪੈ ਜਾਣਾ। ਜਿਹੜਾ ਬੰਦਾ ਲਾਟਰੀ ਪਾਉਂਦਾ, ਇਨਾਮ ਤਾਂ ਨਿਕਲਦਾ ਉਹਦਾ। ਟਿਕਟ ਪਾਉਣ ਵਾਲੀ ਕਿਸਮਤ ਚਮਕਦੀ ਹੈ। ਜੇ ਟਿਕਟ ਪਾਓਗੇ ਨਹੀਂ, ਸੋਚੀ ਜਾਓ ਘਰੇ ਬੈਠੇ ਵੀ ਲਾਟਰੀ ਪਾਈਏ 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 ਪਾਈਏ, ਪਾਓਗੇ ਤੇ ਵਾਰੀ ਆਣੀ ਜੇ। 7 ਕਰੋੜ ਦੁੱਖ ਦੇਣੇ ਸਾਰੇ ਤੋੜ ਇਸ ਵਾਰੀ।
ਲਓ ਜੀ, ਮੁਕੇਸ਼ਵਰੀ ਕਹਿੰਦੇ ਆ 7 ਕਰੋੜ ਦੁੱਖ ਦੇਣੇ ਆ ਸਾਰੇ ਤੋੜ, ਤੇ 7 ਕਰੋੜ ਦਾ ਇਨਾਮ ਜਿਹੜਾ ਹੈਗਾ ਰਖੜੀ ਬੰਪਰ ਦਾ, ਰਖੜੀ ਬੰਪਰ ਪੰਜਾਬ ਸਰਕਾਰ ਦਾ ਬੰਪਰ ਹੈ। ਤੇ ਨਾਲ ਹੀ ਮੁਕੇਸ਼ਵਰੀ ਖੜੇ ਆ ਦੋਨੋਂ ਭਾਈ, ਤੇ ਖੁਸ਼ੀ ਇਹਨਾਂ ਦੇ ਚਿਹਰੇ ਤੇ ਤਾਂ ਵਧਣੀ ਹੈ ਜੇ ਇਨਾਮ ਲੋਕਾਂ ਦੇ ਘਰਾਂ 'ਚ ਜਾਊਗਾ।
ਠੀਕ ਹੈ ਜੀ, ਬਿਲਕੁਲ ਸਹੀ ਸਹੀ ਕਿਹਾ ਜੀ। 7 ਕਰੋੜ ਇਸ ਵਾਰੀ ਜਲਾਲਾਬਾਦ ਚ ਨਿਕਲਣਾ ਹੈ, ਸ਼ਾਹ ਜੀ ਲੋਟਰੀ ਏਜੰਸੀ ਵੱਲੋਂ ਜੀ।
ਦੇਖੋ ਜੀ, ਅਸੀਂ ਪਛਾਣ ਬਣਾਈ ਹੈ ਆਦੀ। ਮੇਰੇ ਬਾਊ ਜੀ ਨੇ ਮੇਰੇ ਨਾਲ ਤੁਰ ਕੇ ਘੁੰਮ ਕੇ ਲਾਟਰੀ ਵੇਚੀ ਹੈ। ਸ਼ੁਰੂ ਹੋਏ ਸੀ ਮੰਡੀ ਗੁਰੂ ਸਾਹਿਬ ਤੋਂ। ਮੰਡੀ ਗੁਰੂ ਸਾਹਿਬ ਬਹੁਤ ਇਨਾਮ ਲੱਗੇ ਨੇ, ਲੋਕਾਂ ਨੂੰ ਪਤਾ ਬੋਲਣ ਦੀ ਨਹੀਂ ਲੋੜ। ਬਾਬੇ ਦੀ ਕਿਰਪਾ ਨਾਲ ਸਾਡੀ ਰੋਜ਼ ਦੀਵਾਲੀ ਹੈ ਤੇ ਤੁਹਾਡੀ ਦੀਵਾਲੀ ਮਨਾ ਰੱਖੜੀ ਤੇ ਇਸ ਵਾਰੀ।
ਬਿਲਕੁਲ, ਬੰਦਾ ਤੁਸੀਂ ਸਿਆਣ ਲਿਆ ਹੋਣਾ ਮੈਂ ਵਾਰ-ਵਾਰ ਇਹ ਗੱਲ ਕਿਉਂ ਕਹਿ ਰਿਹਾ। GURUHARSAHAI ਵਾਲਿਆਂ ਨੇ, ਖਾਸ ਕਰਕੇ ਮੁਕੇਸ਼ ਨੇ GURUHARSAHAI ਦੀ ਗਲੀਆਂ ਦੇ ਵਿੱਚ ਸਾਈਕਲ ਤੇ ਜਾ ਜਾ ਕੇ, ਪੈਦਲ ਜਾ ਜਾ ਕੇ ਲਾਟਰੀ ਵੇਚੀ ਸੀ। ਅੱਜ ਮੁਕੇਸ਼ ਕਾਊਂਟਰ ਬਣਾ ਕੇ ਬੈਠਾ, ਸ਼ਾਹ ਜੀ ਲਾਟਰੀ ਦਾ ਨਾਮ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ, ਸਾਰੇ ਲੋਕ ਜਿਹੜੇ ਆ ਲੱਖਪਤੀ ਮੁਕੇਸ਼ ਹੋਰਾਂ ਨੇ ਕਰਤੇ, ਸ਼ਾਹ ਜੀ ਲਾਟਰੀ ਵਾਲਿਆਂ ਨੇ ਕਰਤੇ। ਜੇ ਸ਼ਾਹ ਜੀ ਲਾਟਰੀ ਵਾਲਿਆਂ ਦਾ ਐਡਰੈਸ ਦੱਸ ਦਿੰਦੇ ਆ, ਸ਼ਹੀਦ ਊਧਮ ਸਿੰਘ ਪਾਰਕ ਦੇ ਲਾਗੇ ਜਿਹੜੇ ਆ ਸ਼ਾਹ ਜੀ ਲਾਟਰੀ ਵਾਲੇ ਆ। ਮੁਕੇਸ਼ ਹੋਰੀ, ਮੁਕੇਸ਼ ਦਾ ਬਾਈ, ਇੱਧਰ ਮਾਤਾ ਵੀ ਬੈਠੀ ਆ, ਪੂਰਾ ਪਰਿਵਾਰ ਇੱਥੇ ਰੌਣਕ ਲੱਗੀ ਰਹਿੰਦੀ ਹੈ। ਤੇ ਕਹਿੰਦੇ ਵੱਡੀ ਰੌਣਕ ਉਦੋਂ ਲੱਗਣੀ ਆ ਜਦੋਂ 7 ਕਰੋੜ ਦਾ ਰਖੜੀ ਬੰਪਰ ਤੁਹਾਡੇ ਕਿਸੇ ਦੇ ਘਰ ਆਣਾ, ਜਿੱਦੀ ਕਿਸਮਤ ਚ ਹੋਊਗਾ ਉਹਦਾ ਨਾਮ ਨਿਕਲ ਜਾਊਗਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਜਲਾਲਾਬਾਦ ਪੱਛਮ।